ਹਾਂਜੀ, ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ, ਕੀ ਹਾਲ ਚਾਲ? Welcome to my new vlog. So ਅੱਜ ਦੇ ਦਿਨ ਦੀ ਕਰਦੇ ਆ ਜਰਨੀ ਸਟਾਰਟ, ਸੋ ਬਣੇ ਰਹੋ ਮੇਰੇ ਨਾਲ। ਹਾਂਜੀ, ਅੱਜ ਚੈੱਕ ਕਰਿਓ, ਇੱਕ ਵੀਕ ਪਹਿਲਾਂ ਮੈਂ ਗਿਆ ਸੀਗਾ ਤੇ ਇਹਦੇ ਕੁਝ ਵੀ ਨਹੀਂ ਸੀਗਾ, ਲਾਈਕ ਇਦਾਂ ਦਾ ਸੀਗਾ ਇਹ। ਆ ਮੇਰੇ ਗੁਆਂਢੀਆਂ ਨੇ ਲਾਇਆ ਹੋਇਆ ਬੂਟਾ ਤੇ ਹੁਣ ਚੈੱਕ ਕਰੋ ਵੀ ਕਿੰਨੇ ਸੋਹਣੇ ਫੁੱਲ ਲੱਗੇ ਹੋਏ ਆ। ਤੇ ਜਿਹੜਾ ਵੀ ਬੰਦਾ ਇਹ ਦੱਸ ਦੂਗਾ ਵੀ ਇਹ ਕਿਹੜਾ ਬੂਟਾ ਆ, ਮੇਰੇ ਵੱਲੋਂ $20। ਕਮੈਂਟ 'ਚ ਦੱਸਣਾ ਆ, ਐਗਜ਼ੈਕਟ ਦੱਸਣਾ ਆ ਵੀ ਕਿਹੜਾ ਆ, ਤੇ ਆਪਾਂ $20 ਗਿਵ ਅਵੇ ਕਰਾਂਗੇ। ਬਟ ਫॉर ਹੁਣ ਲਈ ਬੂਟਾ ਚੈੱਕ ਕਰੋ ਕਿੰਨਾ ਸੋਹਣਾ ਆ। ਯਾ ਸਾਡੇ ਪਿੱਕਾ ਭਾਈ ਸਾਹਿਬ, ਐਤਕੀ ਫੇਰ ਮੀਂਹ ਪੈ ਗਿਆ ਤੇ ਥੋੜਾ ਜਿਹਾ ਪਾਣੀ ਫੇਰ ਜਮ੍ਹਾਂ ਹੋ ਗਿਆ। ਇਹ ਹਮੇਸ਼ਾ ਹੁੰਦਾ, ਪਰ ਹੁਣ ਚਲੋ ਮੀਂਹ ਪੈਣੇ ਬੰਦ ਹੋ ਜਾਣੇ ਆ ਕਿਉਂਕਿ ਸਮਰ ਸਟਾਰਟ ਹੋ ਗਿਆ। ਸੋ ਕਰਦੇ ਆ ਪ੍ਰੋਸੈਸ ਸਟਾਰਟ, ਭਾਈ ਸਾਹਿਬ ਨੂੰ ਖੋਲਣ ਦੀ ਤਿਆਰੀ ਤੇ ਫਿਰ ਧਵਾ ਕੇ ਲੈ ਕੇ ਆਉਂਦੇ ਆ ਕਿਉਂਕਿ ਬਾਹਰ ਖੜਾ। Let's go. ਹਾਂ, ਪਾਤਾ ਗੰਦ, ਪਤਾ ਹੀ ਸੀ। ਆਹ ਸਾਰਾ ਪਾਣੀ ਇੱਥੇ ਇਕੱਠਾ ਹੋ ਗਿਆ। ਹਾਂ, ਇਹਨੂੰ ਵਿਚਾਰੇ ਨੂੰ ਧਵਾ ਕੇ ਲੈ ਕੇ ਆਉਂਦੇ ਆ। ਹੁਣ ਆਪਾਂ ਆਏ ਸੀਗੇ ਜਿਮ ਤੇ ਚੰਗਾ ਗਾਹ ਪਾਇਆ ਹੋਇਆ ਜਿਮ ਚ ਅੱਜ। ਮੈਂ ਕਿਹਾ ਥੋੜਾ ਟਾਈਮ ਲਾ ਲਈਏ, ਬਾਅਦ ਚੋਂ ਬਾਕੀ ਦੇ ਕੰਮ ਤਾਂ ਕਰਨੇ ਹੀ ਆ। ਹਾਂਜੀ, ਕਰੋ ਚੈੱਕ, ਹੋ ਗਿਆ ਸਾਫ, ਚਮਕਾਤਾ। ਸ਼ਾਈਨ ਨਹੀਂ ਹੈਗੀ ਅਜੇ ਮੇਰੇ ਕੋਲ, ਸੋ ਚੈੱਕ ਇਹਨੂੰ ਨਹੀਂ ਹਜੇ ਸਾਫ਼ ਕਰ ਸਕਦੇ ਕਿਉਂਕਿ ਪਾਣੀ ਇਦਾਂ ਹੀ ਸੁੱਕ ਜਾਣਾ। ਹੋਮ ਡਿਪੂ, ਜੇ ਤੁਸੀਂ ਘਰ ਲੈ ਲਿਆ, ਇੱਥੇ ਹਰ ਵੀਕ ਇੱਕ ਗੇੜਾ ਤਾਂ ਪੱਕਾ ਹੀ ਆ, ਕੁਛ ਨਾ ਕੁਛ ਤਾਂ ਹੋਊਗਾ ਹੀ। Thank you boss. ਬੰਦਾ ਸਟ੍ਰਾਬੇਰੀਆਂ ਵੇਚਦਾ।
How much that? Mango, mango. The mango 20. It's very good, sweet.
$20 for whole box?
Yes, it's very fresh, my friend. Look at the yellow mango, green mango.
ਜੀ
Looking very good, very fresh. This one up the mango, or you one of the big?
ਹਾਂ, ਉਧਰ ਦੂਜੇ ਵੀ ਹੈਗੇ ਆ।
Yes. Yeah, nice. Very good.
Thank you boss. $20 ਦਾ ਮੈਂਗੋ ਵੇਚਣ ਡਿਆ, ਵਧੀਆ ਡੀਲ ਆ, ਉਹ ਮਾੜਾ ਹੀ ਨਹੀਂ। $20 ਦੇ ਕਿ ਜ਼ਿਆਦੇ ਆ? ਹੋਮ ਡਿਪੋ ਆਈਏ ਤੇ ਤੂੰ ਫੁੱਲ ਬੂਟਾ ਨਾ ਚੱਕੀਏ, ਇਹ ਕਿਵੇਂ ਹੋ ਸਕਦਾ? ਆ ਚੱਕ ਲਿਆ ਫੁੱਲ। ਹਾਂ, ਤੇ ਇਹ ਵੀ ਨਹੀਂ ਪਤਾ ਜਾਂਦੇ ਜਾਂਦੇ ਇਹਨੂੰ ਰੱਖ ਦਈਏ ਵਾਪਸ। ਬਟ ਹੁਣ ਆਪਾਂ ਨੂੰ ਚਾਹੀਦੀ ਆ ਘਾਹ ਦੀ ਦਵਾਈ ਕਿਉਂਕਿ ਘਾਹ ਬਹੁਤ ਹੋਇਆ ਪਿਆ ਘਰੇ। ਉਹਨੂੰ ਲੱਭਦੇ ਆ, ਨਾਲ ਚਾਹੀਦਾ ਉਹਦਾ ਪੰਪ।
ਆ ਪਈਆਂ ਸਾਰੀਆਂ ਘਾਹ ਫੂਸ ਮਾਰਨ ਵਾਲੀਆਂ ਦਵਾਈਆਂ। ਹੁਣ ਲੱਭੋ ਕਿਹੜੀ ਚੱਕਣੀ ਆ। ਆਹ ਲੈ ਕੇ ਜਾਂਦੇ ਹੁੰਦੇ ਆਪਾਂ।
ਕਿਹੜੀ? ਘਾਹ ਤੇ
ਹੂੰ।
ਇਹ ਲੈਣੀ ਪਊ, ਮਹਿੰਗੀ ਹੈ।
ਇਹੀ ਚੱਜ ਦੀ ਆ।
ਛੋਟੀ ਹੈ ਨਹੀਂ ਤੂੰ ਆਹ ਛੋਟੀਆਂ ਪਈਆਂ 13 ਦੀ।
ਉਹ ਤਾਂ ਫਿਰ ਇੱਕ ਵਾਰ ਚ ਹੀ ਖਤਮ ਹੋ ਜਾਣੀ ਆ 13 ਦੀ। ਉਹ ਵੇਖ ਲਓ, ਉਹ 40 ਦੀ ਇੱਕ ਹੀ ਰਹਿ ਗਈ, ਸਾਰੀਆਂ ਲੈ ਕੇ ਚੱਕ ਕੇ।
ਚੱਲ ਚੱਕ ਲਾ ਫਿਰ 30 ਵਾਲੀ। ਘਾਹ ਹੁੰਦਾ ਹੀ ਬਹੁਤ।
ਇਹੀ ਸੂਤ ਬਹਿਣੀ ਆ। ਆਹ ਵੇਖੋ, ਆਹ ਕਿੰਨੇ ਦੀ ਆ? 80 ਦੀ ਇੱਕ। ਲਓ ਜੀ, ਘਾਹ ਮਾਰਨ ਵਾਲੀ ਪੰਪ ਤੇ ਨਾਲ ਫਲਾਵਰ ਚੱਕ ਲਿਆ ਕੰਬੀਨੇਸ਼ਨ। ਆਹ ਕੀ ਚੀਜ਼ ਆ? Vinegar,
ਚੱਕ ਲਾ।
salt weed and grass kill.
ਆਹ ਕੀ ਚੀਜ਼ ਹੈ?
ਜਿਹੜਾ ਨੂਣ ਆ,
ਕੀ ਹੈ?
ਵੀਡ ਗ੍ਰਾਸ ਕਿਲਰ, ਇਹ ਚ ਨੂਣ ਆ।
ਹਾਂ।
ਇਹ ਵੀ ਬਹੁਤ ਤਗੜੀ ਚੀਜ਼ ਆ। ਇਹਦੇ ਵਿੱਚ ਹੀ ਸਪਰੇਅਰ ਵੀ ਨਾਲ ਹੀ ਦਿੱਤਾ ਹੋਇਆ।
ਕੀ ਕਰਦੇ ਉਹਨੂੰ ਬੂਟਿਆਂ ਨੂੰ?
ਨਹੀਂ, ਬੂਟਿਆਂ ਨੂੰ ਨਹੀਂ, ਘਾਹ ਮਾਰਨ ਨੂੰ। ਇਦਾਂ ਦਾ ਨਹੀਂ ਹੈਗੇ ਆਪਣੇ ਉੱਗਦੇ ਉਹ ਦਿੰਦੇ ਆ।
ਹਾਂ।
ਇਹਨੂੰ ਚੱਕ ਕੇ ਮਾਰ ਦਿੰਦਾ ਇਹ।
ਹਾਂ।
$20 ਦਾ। ਕਿ ਉਹੀ ਚਲਾ ਲਈਏ?
ਦੇਖ ਲਾ।
ਪਰ ਜੇ ਫਿਰ ਕੰਮ ਨਾ ਕੀਤਾ, ਫਿਰ ਐਵੇਂ ਪਿਆ ਰਹਿਣਾ।
ਹੈ ਤਾਂ ਘਾਹ ਇਦਾਂ ਦਾ ਹੀ ਆ।
ਯਾ, ਬਟ ਇਹਦਾ ਤਾਂ ਪਤਾ ਹੋਣਾ ਵੀ ਇਹ ਚ ਆਪਣੇ ਪਹਿਲਾਂ ਵੀ ਕਰਦੇ ਰਹੇ ਆ।
ਚੱਲ ਇਹੀ ਚੱਲ ਰਹਿਣ ਦੇ।
ਓਕੇ।
$2-3 ਦਾ ਫਰਕ ਹੈ ਸਰ।
ਯਾ, ਉਹ ਚ ਨੂਣ ਵਾਲਾ ਸੀ ਸਾਲਟ ਲਿਖਿਆ ਹੋਇਆ।
ਹਾਂ, ਇਹੀ। ਹੂੰ।
ਆਪਾਂ ਆਏ ਆ ਤੇਲ ਪਵਾਉਣ। ਇੱਥੇ ਜਦੋਂ ਮਰਜ਼ੀ ਆ ਜਾਓ, ਇੰਨਾ ਰਸ਼ ਇੱਥੇ ਪੱਕਾ ਹੀ ਹੁੰਦਾ। ਤੇਲ ਸਸਤਾ ਕਰਕੇ, ਤੇਲ ਚੰਗਾ ਕਰਕੇ। ਪਰ ਇੱਥੇ ਪਿਛਲੀ ਵਾਰ ਨਾ ਕੰਪਲੇਨ ਆਈ ਸੀ ਕਿਸੇ ਦੀ ਵੀ ਇਹਨਾਂ ਦੇ ਤੇਲ 'ਚ ਪਾਣੀ ਨਿਕਲਿਆ, ਕਾਸਕੋ ਦੇ ਤੇਲ 'ਚ, ਤੇ ਗੱਡੀਆਂ ਜਿਨ੍ਹਾਂ ਜਿਨ੍ਹਾਂ ਨੇ ਇੱਥੋਂ ਤੇਲ ਪਵਾਇਆ, ਸਾਰਿਆਂ ਦੀਆਂ ਖੜ ਗਈਆਂ। ਤੇ ਜਦੋਂ ਉਹਨਾਂ ਨੇ ਕਾਸਕੋ ਨੂੰ ਆ ਕੇ ਕੰਪਲੇਨ ਕੀਤੀ, ਉਹ ਮੰਨੇ ਹੀ ਨਹੀਂ ਕਾਸਕੋ ਵਾਲੇ। ਉਹ ਕਹਿੰਦੇ ਜ਼ਰੂਰੀ ਤਾਂ ਨਹੀਂ ਇੱਥੇ ਪਵਾਇਆ, ਤੁਸੀਂ ਹੋਰ ਕਿਤੋਂ ਵੀ ਪਵਾਇਆ ਹੋ ਸਕਦਾ। ਜਿਨ੍ਹਾਂ ਦੀਆਂ ਰਸੀਦਾਂ ਰਸੂਦਾਂ ਸੀਗੀਆਂ ਉਹਨਾਂ ਕੋਲੇ, ਉਹਨਾਂ ਨੇ ਤਾਂ ਕੇਸ ਕਰ ਲਏ, ਤੇ ਜਿਨ੍ਹਾਂ ਕੋਲ ਜਿਹੜੇ ਰਸੀਦ ਨਹੀਂ ਲੈਂਦੇ, ਉਹ ਬਸ ਟੰਗੇ ਗਏ। ਕਹਿੰਦੇ ਥੋੜੇ ਦੂਰ ਵੀ ਨਹੀਂ ਗਈ, ਉੱਥੇ ਜਾ ਕੇ ਗੱਡੀ ਅੜ ਗਈ। ਉਹ ਗਲਤੀ ਗੁਲਤੀ ਨਾ ਹੋ ਗਿਆ ਨਾ। ਉੱਦਾਂ ਕਾਸਕੋ ਦਾ ਤੇਲ ਤਾਂ ਬਹੁਤ ਵਧੀਆ ਹੁੰਦਾ। ਪਾ ਗਿਆ ਕਾਸਕੋ। ਆਪਣੇ ਤਾਂ ਜਮਾ ਸੇਮ ਨਹੀਂ ਇੰਨੇ, ਥੋੜਾ ਡਿਫਰੈਂਟ ਆ ਨਾ।
ਇਹੀ ਆ ਗੈਲਨ ਕੀ ਆ।
$1800।
ਇੱਥੇ ਲੈਣ ਆਏ ਆ ਆਪਾਂ ਚੀਜੀ, ਤੇ ਥੋੜੇ ਥੋੜੇ ਟਾਈਮ ਤੱਕ ਤੁਹਾਨੂੰ ਚੀਜੀ ਦਿਖਾਉਂਦੇ ਆ ਕਿਹੜੀ ਆ। ਪਰ ਆਪਣਾ ਥਾਂ ਹੈ ਨਹੀਂ।
ਉਹ ਪਿਆ।
ਆਹ ਚੀਜ਼ ਬਹੁਤ ਵਧੀਆ ਹਨ, ਉਹ ਵੀ $1000 ਦੀ ਆ ਸਾਰੀ। ਔਰ ਨਾਲ ਦਾ ਡੋਰ ਉਧਰੋਂ ਬੰਦ ਹੋਊਗਾ,
ਆਪਣੀ ਹੈਗਾ ਥਾਂ ਤਾਂ ਨਹੀਂ ਉਹ।
ਆਹ ਡੋਰ ਬੰਦ ਹੋਊਗਾ, ਦੋਨੇ ਇਕੱਠੇ। ਚੱਪਲਾਂ ਆਈਆਂ ਹੋਈਆਂ
ਇਹਨਾਂ ਦਾ ਆਪਣੇ ਕੋਲ ਚੱਜ ਦੀਆਂ ਚੱਪਲਾਂ ਹੈਗੀਆਂ, ਉਹ ਹੁਣ ਕੱਢਣੀਆਂ।
ਆਹ ਦੇਖ ਚੱਪਲਾਂ ਕਿੱਦਾਂ ਆ।
ਤੇ ਇਹੋ ਜਿਹੀਆਂ ਤਾਂ ਘਰੇ ਪਈਆਂ।
ਹਾਂ ਨਹੀਂ, ਸੌਫਟ ਬਹੁਤ, ਦੇਖਿਓ।
ਪਤਾ ਮੈਨੂੰ ਇਹੋ ਜਿਹੀਆਂ ਆਪਣੇ ਘਰੇ ਪਈਆਂ, ਉਹ ਚੱਕਣਾ।
ਮੰਮੀ ਨੇ ਕਿਹਾ ਇੱਥੇ ਲੈ ਜੀ ਬਾਬੇ ਦੇ ਨਾਂ ਦੀਆਂ ਚੱਪਲਾਂ। ਆ ਗਈ ਚੀਜੀ, ਚੀਜੀ ਕੇ ਦਵਾਈ ਕੇ ਜੋ ਵੀ ਆ, ਚੱਕੋ।
ਯਾਰ ਇਹ ਐਵੇਂ ਲੈ ਲਈ ਦੀ, ਕੋਈ ਫਾਇਦਾ ਤਾਂ ਹੈ ਨਹੀਂ। ਹਾਂ, ਨਾ ਕੋਈ ਗਾਣਾ।
ਇਹ ਵੀ ਉਦੋਂ ਲੈ ਲੈਂਦੇ ਆਪਾਂ ਜਦੋਂ ਇੰਡੀਆ ਜਾਣਾ,
ਇਹ ਕਿੱਦਾਂ ਦੀ ਆ ਗਈ?
ਇਹ ਬਿਨਾਂ ਲਿਫਾਫੇ ਤੋਂ। ਆਹ ਕਿੱਦਾਂ ਇਹਦਾ ਮੂੰਹ ਘੁੱਟਿਆ ਹੋਇਆ।
ਨਹੀਂ, ਅੱਗੇ ਘੜਾ ਹੁੰਦਾ ਸੀਗਾ।
ਘੜਾ ਹੀ ਇਹ ਆ, 1.75 ਹੀ ਆ। ਬੋਤਲ ਦਾ ਸਾਈਜ਼ ਚੇਂਜ ਕਰਤਾ ਉਹਨਾਂ ਨੇ।
ਹੁਣ
ਚੀਜੀ ਨੰਬਰ 1,
ਆ ਜਾ ਇੱਧਰ ਲੱਗੀ ਤਾਂ।
ਚੀਜੀ ਨੰਬਰ 2।
ਇਹ ਦੋ ਦੋ।
ਜੇ ਜੋ ਦੋ ਚੱਕੋਗੇ ਤਾਂ 33.99 ਦੀ ਇੱਕ ਪੈਂਦੀ ਆ।
ਹਾਂ। ਹਾਂ,
ਫਿਰ ਦੋ ਚੱਕ ਲਓ। ਜੈਮਸਨ
ਆ ਰਹਿਣ ਦੇ ਫਿਰ।
ਤੇ ਨਹੀਂ, ਇਹ ਵੀ ਰਹਿਣ ਦੋ।
ਇਹ ਕੱਢ ਦੇ।
ਇਹ ਵੀ ਇੱਕੋ ਸੇਮ ਪ੍ਰਾਈਸ ਹੀ ਆ, ਸੇਮ ਪ੍ਰਾਈਸ ਹੀ ਆ।
ਹੈਂ?
34.99 ਇਹ ਆ। ਇਹ ਤਾਂ ਨਹੀਂ ਵਧਣੀ ਘਟਣੀ।
ਹਾਂ। ਹੂੰ।
ਤੇ ਇਹ ਤੁਸੀਂ ਹਮੇਸ਼ਾ ਥੋੜਾ ਇਹ ਪੀਓਗੇ, ਚੇਂਜ ਚੇਂਜ ਕਰਕੇ ਪੀਓਗੇ ਕਿ ਨਹੀਂ?
ਆਹ ਦੋ ਲੈਣੀਆਂ ਪੈਣੀਆਂ ਤੇ ਜੇ ਨਹੀਂ ਤਾਂ 39 ਦੀ ਆ।
ਯਾ ਭਾਰੀਆਂ ਲੱਗਦੀਆਂ ਪਈਆਂ ਹੁਣ ਥੋੜੀਆਂ ਜਿਹੀਆਂ।
ਕਿੰਨੀਆਂ ਬਣ ਗਈਆਂ?
ਹੈ ਵਾਹ ਬਣ ਗਏ।
ਕਿੰਨੇ ਬਣ ਗਏ? ਹਾਂ।
ਦੇਖਦੇ ਆ ਘਰੇ ਜਾ ਕੇ ਕਿੰਨੇ ਬਣ ਗਏ। ਨੋ ਪ੍ਰੋਬਲਮ। ਲਓ ਜੀ, ਆਹਾ ਮਹੀਨੇ ਦੀ ਦਵਾਈ ਹੋ ਗਈ ਪੂਰੀ। ਤਿੰਨ ਬੋਤਲ ਮਹੀਨੇ ਦੀ ਆ ਕਿ 2 ਮਹੀਨਿਆਂ ਦੀ ਆ?
ਫਿਰ 6 ਮਹੀਨੇ
6 ਮਹੀਨੇ ਨਾ,
ਨਾ ਨਾ,
ਇਹਦਾ ਉਦੋਂ ਹੀ ਪਤਾ ਲੱਗਣਾ।
ਕੋਈ ਹੋਰ ਵੇਖ ਵੇਖ ਕਰੀਏ, ਹੋਰ ਕੋਈ ਉੱਤੇ,
ਹੋਰ ਕੋਈ 6 ਮਹੀਨਿਆਂ ਦੀ ਦਵਾਈ ਤੋਂ ਬਾਅਦ ਹਜੇ ਹੋਰ ਵੀ ਵੇਖਣੀ ਆ। ਆ ਕੀ ਖੱਖੜੀ ਆ?
ਹੋਰ ਕੋਈ ਉੱਤੇ।
ਕੈਂਟਲੂਪ।
ਹੈਂ,
ਲੋਕਾਂ
ਉਹ ਦੇਖੋ, ਆਹ ਚੀਜ਼ ਆਪਾਂ ਲੈ ਕੇ ਨਹੀਂ ਲੱਗੇ ਯਾਰ, ਉੱਥੇ ਬਹੁਤ ਸੋਹਣੀ ਲੱਗਣੀ ਹੈ ਡੈਕੋਰੇਸ਼ਨ ਦੇ। ਬਾਂਦਰ,
ਇੱਕ ਜੇਬ 'ਚ ਹੀ ਪਾ ਲਾ ਮਾਫੀ ਕਰਾਉਣਾ ਜਾਂ ਬੰਦੀ ਜੇਬ 'ਚ ਪਾ ਦੇਣਾ।
ਘੋੜਾ, ਆ ਕੀ ਆ, ਸੱਪ। ਇਹ ਜੇ ਗਲਤੀ ਨਾ ਉਹਦੇ ਕਿਹਨੂੰ ਐ ਖਿਡੌਣਾ ਵੇਖ ਕੇ ਜਵਾਕ ਜੂਕ ਚੱਕ ਕੇ ਪੀ ਜਾਵੇ ਇਹਨੂੰ, ਕੀ ਬਣੂ?
ਮੈਂ ਤਾਂ ਨਹੀਂ ਖੁੱਲਦਾ ਉਹ।
ਖੋਲਦੇ ਕਿਉਂ ਨਹੀਂ? ਆਹ ਢੱਕਣ ਆਹ ਚੀਜ਼ ਢੱਕਣ ਆਹ। ਐਂ ਤਾਂ ਨਹੀਂ ਖੋਲਣਾ, ਪਰ ਆਵੇ ਖੋਲਦਾ। ਖੋਲੀ ਨਾ, ਖੋਲੀ ਨਾ, ਖੋਲੀ ਨਾ।
ਉਹ ਲੋਕ ਲੱਗਾ।
ਆਵੇ ਆਵੇ, ਇੱਥੋਂ ਲੌਕ ਲੱਗਾ ਹੋਇਆ। ਜਦੋਂ ਆ ਟੇਪ ਲਾਤੀ, ਉਦੋਂ ਨਿਕਲ ਜਾਣਾ ਇਹ।
ਕਿੰਨੇ ਦਾ ਇਹ?
ਇਹ ਪਾਸੇ
ਪੂਰੀ ਪੇਟੀ ਆ।
129,
ਆਹ ਥੱਲੇ ਵਾਲਾ। ਚੱਲ ਯਾਰ, ਭੁੱਖ ਲੱਗੀ, ਰੋਟੀ ਲਈ।
ਇਹ 59.99।
ਹਾਂ, ਤੂੰ ਵੇਖ ਕੇ ਕੋਈ ਹੋਰ ਚੀਜ਼ ਹੋਰ ਤਾਂ ਉਹ 12 ਦਾ ਕਿਵੇਂ ਆਉਂਦੀ।
ਚੱਲ ਗਏ। ਉਹ ਤਾਂ ਬੇਕਾਰ ਆ।
ਉਹਦੇ 12 ਦਾ ਉਹ ਚੱਕ ਲੈ। ਉਹ ਕੀ ਹੈ?
ਉਹ ਵੀ ਦੇਖਾਂਗੇ। ਆ ਵਾਈਨਾਂ ਪਈਆਂ। ਚੈੱਕ ਕਰੋ, ਸਵਾ ਦਾ ਸਮਾਨ ਸਾਰੇ
ਹਾਂ,
ਹੈ।
ਆਹ ਰਾਮਾ।
ਲੱਗਦੀ ਆ ਸਪਾਈਸ ਰਮ।
ਆਹ ਵੇਖੀ।
ਆਹੋ, ਫੁੱਲ ਬੂਟੇ, ਹੋਮ ਡਿਪੂ, ਚੀਜੀ ਆ ਘਰਦਿਆਂ ਦੀ ਫਰਮਾਇਸ਼। ਟੋਟਲ ਇੰਡੀਆ ਦਾ ਆਪਾਂ ਲਾ ਚੱਲੇ ਆ ਔਨ ਦਾ 27,000 ਰੁਪਏ।
ਉਹ ਮੇਰੀ ਦੱਸ, ਆਪ ਹੀ ਨਾ ਦੱਸ।
ਹਾਂਜੀ, ਹੁਣ ਆਪਾਂ ਕਰਦੇ ਪਏ ਆ ਸਪਰੇ। ਆਪਣੇ ਘਾਹ ਫੂਸ ਕਾਫੀ ਜ਼ਿਆਦਾ ਹੋਇਆ ਪਿਆ ਸੀਗਾ, ਇਵਨ ਦੋ ਕਿ ਥੱਲੇ ਸਾਰਾ ਕੁਝ ਵਿਛਾਇਆ ਹੋਇਆ, ਪਰ ਇਹ ਤਾਂ ਭਾਈ ਸਾਹਿਬ ਸੀਮੈਂਟ ਵਿੱਚ ਦੇ ਵੀ ਨਿਕਲ ਆਉਂਦਾ। ਆਵੇ ਇੱਥੇ ਆਪਣੇ ਬੂਟੇ ਲਾਏ ਆ ਤੇ ਆਹ ਫੇਕ ਘਾਹ ਦੇ ਵਿੱਚ ਦੀ ਵੀ ਕਿੰਨਾ ਦੇਖ ਲਓ ਕਿੰਨਾ ਨਿਕਲਿਆ ਪਿਆ ਵਾ। ਹਾਂ, ਸੋ ਇਹਨੂੰ ਕੱਲੇ ਕੱਲੇ ਨੂੰ ਫੜ ਫੜ ਕੇ ਢੋਨੇ ਪਏ ਆ। ਆਹ ਦੇਖੋ, ਤੇ ਆਹ ਆਪਾਂ ਤਿਆਰ ਕੀਤੀ ਹੈ ਇਹਨਾਂ ਦੀ ਦਵਾਈ ਸ਼ੂ ਮੰਤਰ। ਉਹ ਬੱਲੇ ਬੱਲੇ ਬੱਲੇ, ਜਿੱਥੇ ਥਾਂ ਮਿਲ ਗਈ ਬਸ ਨੇਰੀਆਂ ਲਿਆਈ ਜਾਂਦੇ ਮਾਂ ਦੇ ਪੁੱਤ। ਓਕੇ, ਇੱਧਰ ਹੋ ਗਿਆ। ਆਹ ਵੇਖੋ ਸੀਮੈਂਟ, ਸੀਮੈਂਟ ਦੇ ਵਿੱਚ ਦੀ ਵੀ ਜੇ ਕਿਤੇ ਰਹਿ ਗਿਆ ਮੈਨੂੰ ਦੱਸ ਦਿਓ, ਨਹੀਂ ਤਾਂ ਆਲਮੋਸਟ ਆਪਾਂ ਲੱਭ ਲਿਆ ਸਾਰਾ ਹੀ। ਇਹਦੇ ਨੇੜੇ ਹੋ ਕੇ ਕਰਨੀ ਪੈਣੀ ਆ। ਓਕੇ, ਇੱਧਰ ਹੈ ਨਹੀਂ ਕਿਤੇ, ਉਧਰ ਆਪਣਾ ਸਾਰਾ ਹੋ ਗਿਆ ਤੇ ਇੱਧਰ ਹੋ ਗਿਆ, ਇੱਧਰ ਵੀ ਹੋ ਗਿਆ। ਆ ਭਾਈਆ ਰਹਿ ਗਿਆ। ਓਕੇ ਜੀ, ਆਪਣਾ ਰਹਿ ਗਿਆ ਅੱਜ ਦਾ ਲਾਸਟ ਕੰਮ ਤੇ ਸ਼ਾਮ ਵੀ ਹੋ ਚੱਲੀ ਆ। ਪਾਣੀ ਛਾਣੀ ਆਪਾਂ ਪਾਤਾ ਸਾਰੇ ਬੂਟਿਆਂ ਨੂੰ ਤੇ ਹੁਣ ਆਪਾਂ ਲਾਉਣਾ ਆ ਭਾਈ ਸਾਹਿਬ ਸੰਦ ਛੱਲਾ ਚੱਕ ਲਿਆ ਤੇ ਲਾਉਣਾ ਹੈਗਾ ਆਪਾਂ ਗੁਲਾਬ ਦੇ ਨਾਲ। ਦੇਖਣ ਨੂੰ ਤਾਂ ਇਹ ਵੀ ਗੁਲਾਬ ਲੱਗਦਾ, ਬਟ ਸੋਹਣਾ ਬਹੁਤ ਸੀਗਾ ਤਾਂ ਆਪਾਂ ਚੱਕ ਲਿਆ। ਸੋ ਇਹਨੂੰ ਆਪਾਂ ਕਰਦੇ ਹਾਂ ਤਿਆਰੀ ਲਾਉਣ ਦੀ। ਓਕੇ, ਉਧਰ ਪਤਾ ਪਤਾ ਇਹਨਾਂ ਨੂੰ ਰਹਿ ਗਿਆ। ਲਓ, ਮੈਂ ਪਾਉਂਗਾ। ਨਿਕਲਿਆ ਬਾਹਰ।
ਉਹ ਬਾਹਰ ਸੀ ਪਹਿਲਾਂ ਤੂੰ ਉਧਰੋਂ ਟਿੱਕਾ ਲਿਆ।
ਟਿੱਕਾ ਮੈਂ ਕਹਿੰਦਾ ਯਾਰ ਖੜਾ ਰਹਿਣ ਦੋ ਬਾਹਰ।
ਨਹੀਂ, ਅੰਦਰ ਹੀ ਖੜਾ ਕਰ ਤੂੰ। ਤੜਕੇ ਦਾ ਮੇਰਾ ਖੜਾ, ਇਹ ਗੱਡੀ ਤਾਂ ਨਹੀਂ ਲੈ ਕੇ ਜਾਣੀ ਤੂੰ?
ਨੋ।
ਤੜਕੇ ਜਾਣਾ ਨਾ ਤੂੰ।
ਓਕੇ ਜੀ, ਲੱਗ ਗਿਆ। ਹੁਣ ਆਪਾਂ ਇਹਨੂੰ ਪਾਉਣੇ ਪਾਣੀ ਤੇ ਆਪਣਾ ਕੰਮ ਖਤਮ। ਸੋ ਮਿਲਦੇ ਆ ਅਗਲੇ ਵਲੌਗ 'ਚ।